ਇਹ ਹੈਗੀਆਂ ਜੀ ਗੁਫਾਵਾਂ, ਬਾਬਾ ਬੰਦਾ ਸਿੰਘ ਬਹਾਦਰ ਜੀ ਵੇਲੇ ਦੀਆਂ ਗੁਫਾਵਾਂ। ਜਦੋਂ ਜਦੋਂ ਮੁਗਲ ਫੌਜਾਂ ਨਾਲ ਟੱਕਰਾ ਹੁੰਦਾ ਸੀਗਾ ਉਦੋਂ ਇਹ ਲੁਕਣ ਵਾਸਤੇ
ਉੱਥੋਂ ਰਹਿੰਦੇ।
ਹਾਂ, ਇਹ ਇੱਥੋਂ ਹੀ ਜਾਂਦੇ ਸੀ ਐ ਨੂੰ।
ਜੀ।
ਇਹ ਸਾਨੂੰ ਵੀ ਬਾਬਾ ਜੀ ਨੇ ਦੱਸਿਆ ਸੀ ਕਿ ਗੁਫਾ ਬਾਬਾ ਬੰਦਾ ਸਿੰਘ ਬਹਾਦਰ ਹੈ।
ਇਹ ਜਗ੍ਹਾ ਦਾ ਨਾਮ ਕੀ ਹੈ ਤੇ ਪਿੰਡ ਦਾ ਜੀ?
ਇਹ ਤੁਸੀਂ ਪਹਿਲਾਂ ਫਿਲਮ ਆਈ ਸੀ ਚਾਰ ਸਾਹਿਬਜ਼ਾਦੇ, ਉਹਦੇ ਚ ਵੀ ਓਮਪੁਰੀ ਨੇ ਕਿਹਾ ਗੁਫਾ ਬੰਦਾ ਸਿੰਘ ਬਹਾਦਰ
ਹਾਂਜੀ।
ਤੇ
ਰੈਲ ਮਾਜਰਾ। ਇਹ ਪਿੰਡ ਦਾ ਨਾਮ ਰੈਲ ਮਾਜਰਾ ਹੈ।
ਸਿੱਖ ਰਾਜ ਵੇਲੇ ਦਾ ਇਹ ਝੰਡਾ ਹੈਗਾ। ਪਹਾੜ ਹੀ ਹੈਗੇ, ਜਿੱਧਰ ਵੀ ਦੇਖੋਗੇ ਤੇ ਪਹਾੜ ਹੀ ਪਹਾੜ ਹੈ, ਕੱਚੇ ਪਹਾੜ ਹੈਗੇ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਨਾ ਰੋਪੜ ਜ਼ਿਲ੍ਹੇ ਦੇ ਵਿੱਚ ਆਏ ਆ ਤੇ ਆਪਣਾ ਸਿੱਖ ਇਤਿਹਾਸ ਦੀ ਇੱਕ ਇਹੋ ਜਿਹੀ ਜਗ੍ਹਾ ਜਿਹੜੀ ਤੁਸੀਂ ਕਦੇ ਵੇਖੀ ਨਹੀਂ ਹੋਣੀ। ਤੁਸੀਂ ਵੀਡੀਓ ਸਾਰੀ ਆਪ ਦੇਖਣੀ ਹੈ ਤੇ ਬੱਚਿਆਂ ਨੂੰ ਵੀ ਦਿਖਾਉਣੀ ਹੈ ਤੇ ਇੱਥੇ ਬੱਚਿਆਂ ਨੂੰ ਕਿਤੇ ਛੁੱਟੀਆਂ ਦੇ ਵਿੱਚ, ਗਰਮੀ ਦੀਆਂ ਛੁੱਟੀਆਂ 'ਚ ਖਾਸ ਕਰਕੇ ਜ਼ਰੂਰ ਲੈ ਕੇ ਆਉਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ Lakhwinder Sra ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਰੈਲ ਮਾਜਰਾ, ਜ਼ਿਲ੍ਹਾ ਰੋਪੜ ਦੇ ਵਿੱਚ, ਪੰਜਾਬ ਦੇ ਸਿੱਖ ਇਤਿਹਾਸ ਦੀਆਂ ਕੁਝ ਪੁਰਾਤਨ ਨਿਸ਼ਾਨੀਆਂ ਦੇਖਣ ਤੇ ਤੁਹਾਨੂੰ ਦਿਖਾਉਣ ਦੇ ਲਈ, ਕਿਉਂਕਿ ਇਹ ਜਿਹੜੀਆਂ ਨਿਸ਼ਾਨੀਆਂ ਇਹ ਅਲੋਪ ਹੁੰਦੀਆਂ ਜਾ ਰਹੀਆਂ, ਪਰ ਪੰਜਾਬ ਦੇ ਸਿੱਖ ਇਤਿਹਾਸ ਦਾ ਜਿਹੜੀਆਂ ਇਹ ਨਿਸ਼ਾਨੀਆਂ ਇਹ ਅਨਿੱਖੜਵਾਂ ਅੰਗ ਹੈ, ਪਰ ਇਹਨਾਂ ਨੂੰ ਸਾਂਭ ਸੰਭਾਲ ਦੇ ਲਈ ਪੰਜਾਬ ਵੱਲੋਂ ਜਾਂ ਐਸ ਜੀ ਪੀ ਸੀ ਵੱਲੋਂ ਕੋਈ ਖਾਸ ਯਤਨ ਨਹੀਂ ਕੀਤੇ ਜਾ ਰਹੇ। ਇਹ ਹੈਗੀਆਂ ਜੀ ਗੁਫਾਵਾਂ, ਬਾਬਾ ਬੰਦਾ ਸਿੰਘ ਬਹਾਦਰ ਜੀ ਵੇਲੇ ਦੀਆਂ ਗੁਫਾਵਾਂ। ਤੇ ਮੈਂ ਤੁਹਾਨੂੰ ਦਿਖਾਉਣਾ ਇਸ ਵਕਤ ਮੇਰੇ ਪਿੱਛੇ ਤੁਸੀਂ ਜੋ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਬਣਿਆ ਤੇ ਇੱਥੇ ਦੋ ਗੁਫਾਵਾਂ ਸੀਗੀਆਂ ਜਿਨ੍ਹਾਂ ਦੇ ਵਿੱਚ ਕਿਸੇ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਹੋਣੀ ਰਹਿੰਦੇ ਰਹੇ ਨੇ। ਸੋ ਇਹ ਮਾਊਂਟੇਨ ਰੇਂਜ ਹੈਗੀ ਜਿਹੜੀ ਆਪਾਂ ਹਿਮਾਲਿਆ ਦੀ ਮਾਊਂਟੇਨ ਰੇਂਜ ਹੈ। ਉਸ ਵੇਲੇ ਕਹਿੰਦੇ ਆ ਕਿ ਸਿੰਘ ਅੰਦਰ ਜਾਇਆ ਕਰਦੇ ਸੀਗੇ ਤੇ ਕਈ ਕਈ ਦਿਨ ਰੁਕਿਆ ਕਰਦੇ ਸੀ, ਕਿਉਂਕਿ ਉਦੋਂ ਮੁਗਲ ਫੌਜਾਂ ਆਉਂਦੀਆਂ ਸੀ। ਮੁਗਲ ਫੌਜਾਂ ਨੂੰ ਗੁਰੂ ਸਾਹਿਬ ਦੇ ਸਾਰੇ ਟਿਕਾਣੇ ਪਤਾ ਹੁੰਦੇ ਸੀ, ਬਾਬਾ ਬੰਦਾ ਸਿੰਘ ਬਹਾਦਰ ਦੇ ਸਾਰੇ ਟਿਕਾਣੇ ਪਤਾ ਹੁੰਦੇ ਸੀ। ਪਰ ਇਹ ਪਹਾੜਾਂ ਦੇ ਵਿੱਚ ਆ, ਤੁਸੀਂ ਦੇਖੋਗੇ ਨਾ ਚਾਰੇ ਪਾਸੇ ਪਹਾੜ ਹੈ, ਕੱਚੇ ਪਹਾੜ ਮਿੱਟੀ ਵਾਲੇ ਉਹ ਪਹਾੜ ਆ, ਤੇ ਇੱਥੇ ਮੁਗਲ ਫੌਜਾਂ ਨੂੰ ਅੰਦਾਜ਼ਾ ਨਹੀਂ ਸੀ ਹੁੰਦਾ ਤਾਂ ਉਹ ਲੱਭ ਨਹੀਂ ਸੀ ਸਕਦੇ। ਇਸੇ ਕਰਕੇ ਤਾਂ ਜਿਹੜੀਆਂ ਫੌਜਾਂ ਇੱਥੇ ਆ ਕੇ ਰਹਿੰਦੀਆਂ ਉਹਨਾਂ ਸਮੇਤ ਘੋੜਿਆਂ ਦੇ ਅੰਦਰ ਜਾਂਦੇ ਹੁੰਦੇ ਸੀ, ਇੱਥੇ ਹੀ ਅੰਦਰ ਕਈ ਕਈ ਦਿਨ ਰਹਿੰਦੇ ਸੀ, ਖਾਣਾ ਪਾਣਾ ਸਾਰਾ ਅੰਦਰ ਹੋ ਜਾਂਦਾ ਸੀਗਾ। ਸੋ ਆਪਾਂ ਨਿਸ਼ਾਨੀਆਂ ਉਹ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ।
ਇਹ ਗੁਫਾ ਹੈ, ਇੱਥੇ ਦੋ ਗੁਫਾ ਵਾ।
ਹਾਂਜੀ ਹਾਂਜੀ,
ਗੁਫਾ ਮਤਲਬ ਕਿ ਉਹ ਜਿਹੜੀ ਗੁਫਾ ਸੌ ਮੀਟਰ ਲੰਬੀ ਹੈ, ਚਾਲੀ ਫੁੱਟ ਉੱਚੀ ਹੈ।
ਠੀਕ ਹੈ ਜੀ,
ਉਹ ਹੁਣ ਤਾਂ ਮਤਲਬ ਕਿ ਡਿੱਗ ਕੇ ਇੱਕ ਪਾਸੇ ਹੋ ਗਈ ਇੱਦਾਂ।
ਠੀਕ ਹੈ। ਹੁਣ ਚੱਲਦੀ ਨਹੀਂ ਸੁਰੰਗ।
ਨਹੀਂ ਚੱਲਦੀ ਹੈ, ਆਰ ਪਾਰ ਸਫਾਈ ਕਰਾਈ ਹੈ, ਚੱਲਦੀ ਹੈ।
ਹੁਣ ਹੁਣ ਸਫਾਈ ਕਰਾਤੀ ਬਾਬਾ ਜੀ, ਹੁਣ
ਹਾਂ ਬਈ ਕਰਾਈ ਹੈ ਥੋੜ੍ਹੀ, ਬੰਦਾ ਜਾ ਸਕਦਾ ਹੁਣ।
ਆਪਾਂ ਜਾ ਸਕਦੇ ਹਾਂ?
ਹਾਂ ਹਾਂ, ਨਹੀਂ ਆਰ ਪਾਰ ਹੈਗੀ ਹੈ ਖੁੱਲ੍ਹਦੀ।
ਹੁਣ ਅਸੀਂ ਜਾਣਾ ਹੋਵੇ ਬਾਬਾ ਜੀ ਚਲੇ ਜਾਈਏ?
ਬਾਬਾ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ?
ਸਾਨੂੰ ਤਾਂ ਸਾਰੀ ਉਮਰ ਹੀ ਹੋ ਗਈ ਹੈ।
ਠੀਕ ਹੈ ਜੀ,
ਸਾਡੇ ਪਿਤਾ ਜੀ ਨੇ ਇੱਥੇ ਤਪ ਕੀਤਾ।
ਠੀਕ ਹੈ ਜੀ। ਇੱਥੇ ਜਗ੍ਹਾ ਬਣੀ ਹੋਈ ਹੈ।
ਹਾਂ, ਸੰਤ ਚਾਂਦੀ ਰਾਮ ਜੀ।
ਹਾਂ, ਉਹਨਾਂ ਦਾ ਸਥਾਨ ਹਾਂ, ਸੰਤ ਚਾਂਦੀ ਰਾਮ ਸਿੰਘ ਜੀ ਬੇਦੀ।
ਤੇ ਬਾਬਾ ਬੰਦਾ ਬਹਾਦਰ ਜੀ ਕਿੰਨਾ ਟਾਈਮ ਰਹੇ ਹੋਣੇ ਇੱਥੇ ਜੀ, ਕੋਈ ਜੇ ਕੋਈ ਜਾਣਕਾਰੀ ਹੋਵੇ?
ਇਹਦਾ ਨਾਮ ਮੈਂ ਸੀਗਾ, ਉਹਦਾ ਨਾਮ ਤੁਸੀਂ ਸੀਗੇ।
ਠੀਕ ਹੈ ਜੀ।
ਇਹ ਉਹ ਤੋਂ ਬਾਅਦ ਕਿ ਗੁਪਤ ਗੁਫਾ ਮਾ ਇਹ।
ਠੀਕ ਹੈ, ਗੁਪਤ ਰਹਿੰਦੇ।
ਜਦੋਂ ਜਦੋਂ ਮੁਗਲ ਫੌਜਾਂ ਨਾਲ ਟੱਕਰਾ ਹੁੰਦਾ ਸੀਗਾ ਉਦੋਂ ਇਹ ਲੁਕਣ ਵਾਸਤੇ
ਹਾਂ ਹਾਂ, ਹਾਂ, ਇਹ ਇੱਥੋਂ ਹੀ ਜਾਂਦੇ ਸੀ ਐ ਨਹੀਂ।
ਜੀ।
ਠੀਕ ਹੈ।
ਇਹ ਸਾਨੂੰ ਵੀ ਬਾਬਾ ਜੀ ਨੇ ਦੱਸਿਆ ਸੀ ਕਿ ਗੁਫਾ ਬਾਬਾ ਬੰਦਾ ਸਿੰਘ ਬਹਾਦਰ ਹੈ।
ਇਹ ਜਗ੍ਹਾ ਦਾ ਨਾਮ ਕੀ ਹੈ ਤੇ ਪਿੰਡ ਦਾ ਜੀ?
ਇਹ 'ਚ ਵੀ ਪਹਿਲਾਂ ਫਿਲਮ ਆਈ ਸੀ ਚਾਰ ਸਾਹਿਬਜ਼ਾਦੇ, ਉਹਦੇ 'ਚ ਵੀ ਓਮਪੁਰੀ ਨੇ ਕਿਹਾ ਗੁਫਾ ਬੰਦਾ ਸਿੰਘ ਬਹਾਦਰ,
ਹਾਂਜੀ,
ਤੇ
ਰੈਲ ਮਾਜਰਾ। ਇਹ ਪਿੰਡ ਦਾ ਨਾਮ ਰੈਲ ਮਾਜਰਾ।
ਠੀਕ
ਤੇ ਬਾਬਾ ਜੀ ਇਸ ਗੁਫਾ ਦੀ ਸੇਵਾ ਤੇ ਸਾਂਭ ਸੰਭਾਲ ਤੁਸੀਂ ਕਰ ਰਹੇ ਹੋ, ਤੇ ਤੁਹਾਨੂੰ ਐਸ ਜੀ ਪੀ ਸੀ ਵੱਲੋਂ ਕੋਈ ਸਹਾਇਤਾ ਹੁੰਦੀ ਹੈ ਜੀ?
ਅਸੀਂ ਆਪ ਹੀ ਕਰ ਅਸੀਂ ਆਪ ਹੀ ਕਰਦੇ। ਨਹੀਂ ਨਹੀਂ, ਕੋਈ ਸਹਾਇਤਾ ਨਹੀਂ, ਕਿਸੇ ਦੀ ਕੋਈ ਸਹਾਇਤਾ ਨਹੀਂ ਹੈਗੀ
ਕੋਈ ਸਹਾਇਤਾ ਨਹੀਂ। ਤੇ ਵੈਸੇ ਐਸ ਜੀ ਪੀ ਸੀ ਨੂੰ ਕਰਨੀ ਤਾਂ ਚਾਹੀਦੀ ਹੈ ਜੀ ਸੇਵਾ।
ਕਰਨੀ ਕੋਈ। ਇੱਥੇ ਇੱਥੇ ਐਸ ਪੀ ਜੀ ਵਾਲੇ ਆਦਮੀ ਕਿ ਆਉਂਦੇ ਆ, ਇੱਥੋਂ ਗੁਫਾ ਦੇਖ ਕੇ ਬਾਹਰ ਬਾਹਰ ਭੱਜ ਜਾਂਦੇ, ਕੋਈ ਆਉਂਦਾ ਹੀ ਨਹੀਂ ਇੱਥੇ। ਦੁਖਨਿਵਾਰਨ ਤੋਂ ਇੱਥੇ ਆਏ, ਹਜੂਰ ਸਾਹਿਬ ਤੋਂ ਆਏ, ਪਟਨਾ ਸਾਹਿਬ ਤੋਂ ਆਏ, ਦਿੱਲੀ ਤੋਂ ਆਏ, ਕੋਈ ਨਹੀਂ ਇਹਦੇ ਨੂੰ ਕੋਈ ਗੁਰਦੁਆਰੇ ਮੱਥਾ ਟੇਕਣ ਨਹੀਂ ਜਾਂਦਾ, ਇੱਥੇ ਗੁਫਾ ਦੇਖ ਕੇ ਐਨ ਮੁੜ ਜਾਂਦੇ ਆ।
ਠੀਕ ਹੈ ਜੀ, ਠੀਕ।
ਤੇ
ਇਹ ਉਹ ਨਿਸ਼ਾਨ ਸਿੰਘ ਨੇ ਪਾਇਆ ਵੀ ਸੀ ਕਿ ਵੀ ਪਹਿਲਾਂ ਗੁਰਦੁਆਰੇ ਜਾਓ, ਉਹਨੇ ਦੁਬਾਰਾ ਹੁਣ ਪਾਈ ਵੀ ਸੀ।
ਤਾਂ ਇਹ ਬਾਬਾ ਬੰਦਾ ਸਿੰਘ ਜੀ ਬਹਾਦਰ ਵੇਲੇ ਦੀਆਂ ਗੁਫਾਵਾਂ ਹੈ, ਜਿਹੜੀ ਕਿ ਗੁਪਤ ਗੁਫਾਵਾਂ ਹੈ। ਕਿਸੇ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਜੀ ਆਪਣੇ ਸਿੰਘਾਂ ਦੇ ਸਮੇਤ ਇੱਥੇ ਅੰਦਰ ਚਲੇ ਜਾਇਆ ਕਰਦੇ ਸੀਗੇ, ਤੇ ਹੁਣ ਤਾਂ ਇਹ ਬੰਦ ਬੰਦ ਹੋ ਗਈਆਂ। ਇਹ ਹੁਣ ਬਾਬਾ ਕਿਸ਼ਨ ਸਿੰਘ ਜੀ ਨੇ ਸੇਵਾ ਕਰਕੇ ਇੱਥੋਂ ਸਾਫ਼ ਕਰਵਾਈਆਂ, ਧਿਆਨ ਨਾਲ ਹੀ ਆਈ।
ਗਾਂਹ ਚੱਲ ਬਈ, ਗਾਂਹ ਚੱਲੋ,
ਤੇ
ਚੌਕੀ ਜਾਣਾ ਪਊਗਾ, ਸੇਫਟੀ ਹੈ ਨਹੀਂ ਬਈ ਇੱਥੇ, ਆ ਤਾਂ ਵੇਖ ਕੇ ਆਓ ਜੀ।
ਇਹ ਬੱਚੇ ਬੱਚੇ ਆਪਣਾ ਨਾ ਆਇਓ, ਇਹ ਨਾ ਪਾਣੀ ਭਰ ਗਿਆ ਸੀ ਇੱਥੇ ਤੇ ਬੰਦ ਹੋ ਗਿਆ ਸੀਗਾ। ਤਾਂ ਆਹ ਸਾਰੀ ਬਈ
ਇਹ ਬਈ ਹੱਥੀਂ ਬਣਾਈ ਹੈ ਲਖਵਿੰਦਰਾ ਸਾਰੀ ਗੁਫਾ,
ਇਹ ਬਈ ਉਸ ਵੇਲੇ ਤਾਂ ਹੱਥੀਂ ਹੋਊਗੀ ਸਾਰਾ ਕੁਝ। ਆਹ ਦੇਖ ਲਾ ਬਰੇਤੀ ਆ ਹਨਾ, ਤਾਂ ਰਿਸਕੀ ਕੰਮ ਹੁੰਦਾ, ਪਰ ਮੈਨੂੰ ਇੱਥੇ ਜਾਣ ਕੇ ਆਪਾਂ ਨੂੰ ਖੁਸ਼ੀ ਹੁੰਦੀ ਹੈ ਵੀ ਆਪਾਂ ਉਸ ਜਗ੍ਹਾ 'ਤੇ ਸਾਨੂੰ ਆਉਣ ਦਾ ਮੌਕਾ ਮਿਲਿਆ ਜਿੱਥੇ ਕਿ ਕਿਸੇ ਵੇਲੇ ਕਿਸੇ ਵੇਲੇ
ਹੱਥ ਨਾਲ ਆ। ਲਾਈਟ ਬੰਦ ਕਰੀ ਇੱਕ ਮਿੰਟ, ਰਾਤ ਦਾ ਦਿਖਾ ਦਈਏ,
ਰਾਤ ਦਾ ਸੀ। ਲਓ ਜੇ ਇੱਥੇ ਰਾਤ ਹੋਵੇ ਤਾਂ ਇਹ ਜਿਹਾ ਸੀਨ ਹੁੰਦਾ ਬਈ, ਦੋਨੇ ਪਾਸੇ ਬਈ ਤੁਸੀਂ ਦੇਖ ਲਓ ਹੁਣ।
ਇੱਧਰ ਦਿਖਾ ਦੇ। ਹਾਂ ਬਈ ਗੁਫਾ ਜਗਾਈ ਬਈ।
ਤੇ ਇੱਥੇ ਬਈ ਉੱਚੀ ਆ, ਆ ਵੇਖ ਬਈ ਇੱਥੇ ਬਈ ਇਹ ਤੂੰ ਹਿਸਾਬ ਲਾ, ਮੈਂ ਖੜਾ ਹਨਾ ਸੱਤ ਫੁੱਟ ਹੈ ਮੇਰੇ ਤੋਂ ਵੀ ਹਜੇ ਗਿੱਠ ਉੱਪਰ ਹੈ।
ਹਾਂ,
ਤਾਂ ਇਹ ਹੋਰ ਵੱਡੀਆਂ ਸੀਗੀਆਂ, ਬੰਦ ਬੁੰਦ ਹੋ ਗਿਆ ਕੁਛ ਹਿੱਸਾ।
ਪਾਣੀ ਨਾ ਹੋ ਗਿਆ ਨਾ।
ਇੱਥੇ ਸੀ ਆਪਾਂ ਦੂਸਰੀ ਸਾਈਡ ਵੀ ਨਿਕਲਦੇ ਹਾਂ।
ਆ ਇੱਥੇ ਅਲੱਗ ਬਣਾਈ।
ਹਾਂ, ਤਾਂ ਇਹ ਦੂਸਰੀ ਸਾਈਡ ਆ, ਆ ਜਾ ਬਈ।
ਹੁਣ ਤਾਂ ਬਈ ਵਿਗਿਆਨ ਨੇ ਤਰੱਕੀ ਕਰ ਲਈ, ਜਿਵੇਂ ਆਪਾਂ ਪਤਾ ਨਹੀਂ ਟੌਪ ਗਏ ਸੀ, ਉਹ ਵੀ ਆਹ ਚੀਜ਼ਾਂ ਤੋਂ ਹੀ ਲੈ ਕੇ ਮਾਡਲ ਬਣਾਈਆਂ ਗਈਆਂ ਹਨਾ, ਜਿਹੜੀਆਂ ਹੁਣ ਬਣਾਏ ਗਏ ਆ ਉਹ।
ਹਾਂ, ਆਹ ਚੀਜ਼ ਦੇਖ, ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਇਹ ਚੀਜ਼ਾਂ ਬਣੀਆਂ। ਹੁਣ ਉੱਪਰ ਦਿਖਾਈ, ਉੱਪਰ ਕਿੰਨੇ ਉੱਪਰ ਦਿਖਾ ਦੇ ਤੇ ਹੁਣ ਥੱਲੇ ਨੂੰ ਦਿਖਾ ਦੇ ਕਿੰਨੇ, ਮਤਲਬ ਇਹਦੇ ਉੱਪਰ ਤੀਹ ਫੁੱਟ ਹੈਗਾ।
ਆਹ ਦੇਖੋ ਬਈ। ਹਾਂ, ਨਾਲੇ ਕਮਰੇ ਵੀ ਪਾਏ ਉੱਤੇ ਵੇਲਾ।
ਹਾਂ, ਉਹ ਤਾਂ ਚਲੋ ਹੁਣ ਪਾਏ ਹੋਣਗੇ, ਮਤਲਬ ਵੀ ਤੀਹ ਫੁੱਟ ਹੇਠਾਂ ਪੱਟੀ ਹੋਈ ਆ। ਦੇਖ ਆ ਉੱਪਰਲੀ ਤੇ ਥੱਲੇ ਵਾਲੀ ਮਿੱਟੀ ਦਾ ਹੀ ਫਰਕ ਦੇਖੀ,
ਇਹਦਾ ਬਈ lakhwinder ਇੱਕ ਹੋਰ ਕਾਰਨ ਸੀ ਬਣਾਉਣ ਦਾ, ਇਹ ਗਰਮੀਆਂ ਦੇ ਵਿੱਚ ਠੰਡੀ ਰਹਿੰਦੀ, ਸਿਆਲਾਂ ਦੇ ਵਿੱਚ ਇਹ ਗਰਮ ਰਹਿੰਦੀ ਸੀ, ਮੰਨ ਲਓ ਮੌਸਮ ਦੇ ਅਨੁਕੂਲ ਸੀਗੀ।
ਗਰਮ ਰਹਿੰਦੀ, ਗਰਮ ਰਹਿੰਦੀ। ਹਾਂ
ਤੇ ਬਈ ਜਿਹੜੇ ਪਹਾੜ ਹੋਰ ਹੈਗੇ, ਪੱਥਰ ਦੇ ਪਹਾੜ ਹੈ, ਜਿਵੇਂ ਮਹਾਰਾਸ਼ਟਰ 'ਚ ਮਹਾਰਾਜਾ ਸ਼ਿਵਾਜੀ ਲੁਕਦੇ ਰਹੇ ਹਨਾ, ਉਹ ਪੱਕੀਆਂ ਸੁਰੰਗਾਂ ਸੀ, ਢਹਿਣ ਦਾ ਡਰ ਨਹੀਂ ਹੁੰਦਾ ਸੀ।
ਹਾਂ ਹਾਂ,
ਆਹ ਤਾਂ ਬਈ ਬਹੁਤ ਰਿਸਕ ਦੇ ਹੇਠਾਂ ਮੰਨ ਲਓ ਆਪਣੇ ਸਿੰਘਾਂ ਨੇ ਉਹ ਕੀਤਾ।
ਇੱਕ ਚੀਜ਼ ਆ ਵੇਖ, ਇੱਥੇ ਪੱਥਰ ਆ ਵੇਖ, ਨਾਲੇ ਇਹ ਚਿਣੇ ਹੋਏ ਆ ਦੇ।
ਇਹ ਬਣਾਏ ਆ, ਹਾਂ
ਯਾਰ ਉਸ ਵੇਲੇ ਜਦੋਂ ਕੋਈ ਟੈਕਨੋਲੋਜੀ ਨਹੀਂ ਸੀ, ਕਿੰਨੀ ਮਿਹਨਤ ਕੀਤੀ ਹੋਊ, ਹੈਰਾਨੀ ਦੀ ਗੱਲ ਹੈ। ਤੇ ਆਪਾਂ ਯਾਰ ਆਪਣੇ ਲਈ ਆਪਣੇ ਲਈ ਬੜੀ ਸ਼ਰਮ ਦੀ ਗੱਲ ਹੈ ਕਿ ਆਪਾਂ ਇਹਨਾਂ ਚੀਜ਼ਾਂ ਨੂੰ, ਇਸ ਇਤਿਹਾਸ ਨੂੰ ਬਚਾ ਵੀ ਨਹੀਂ ਪਾ ਰਹੇ।
ਇੱਥੇ ਭਾਲਣਾ ਵੀ ਬਹੁਤ ਔਖਾ ਸੀ ਨਾ। ਹੂੰ
ਤੇ ਇਹ ਤਾਂ ਹੁਣ ਮੈਂ ਨਾ ਧੰਨ ਹੈ ਬਾਬਾ ਕਿਸ਼ਨ ਸਿੰਘ ਜੀ ਜਿਨ੍ਹਾਂ ਨੇ ਇਹ ਸੇਵਾ ਕਰਕੇ ਸਾਫ਼ ਕਰਕੇ।
ਆਪਦੇ ਜਿੰਨਾ ਕਿ ਉਹਨਾਂ ਕੋਲੇ ਪ੍ਰਬੰਧ ਸੀ।
ਅਸੀਂ ਬਈ ਪਿਛਲੇ ਸਾਲ ਆਏ ਸੀ, ਉਦੋਂ ਬੰਦ ਸੀ, ਕੁਛ ਨਹੀਂ ਸੀ ਇੱਥੇ। ਤਾਂ ਇੱਧਰ ਵੀ ਦੇਖ ਲਓ ਕੀ ਆ, ਇਹ ਸਾਰੇ ਹਿਮਾਲਿਆ ਦੇ ਪਹਾੜ ਆ, ਜ਼ਿਲ੍ਹਾ ਰੋਪੜ ਹੈ।
ਠੀਕ ਹੈ।
ਰੋਪੜ ਇੱਥੋਂ ਜੇ ਤਾਂ ਚੜਾਂਗੇ ਆਪਾਂ ਤੇ ਉਹ ਤਾਂ ਚੜਾਂਗੇ ਰੋਪੜ, ਆਪਾਂ ਨੂੰ ਇੱਥੋਂ ਰੋਪੜ ਦੇ ਘਰ ਦਿਸਣਗੇ।
ਹਾਂ।
ਤਾਂ ਇੱਥੇ ਅੰਦਰ ਗੁਰਦੁਆਰਾ ਦੁੱਖ ਭੰਜਨ ਸਾਹਿਬ ਜੀ ਬਣਿਆ ਹੋਇਆ ਹੈਗਾ, ਜਿੱਥੇ ਕਿ ਬਾਬਾ ਕਿਸ਼ਨ ਸਿੰਘ ਜੀ ਇਸ ਵਕਤ ਸੇਵਾ ਕਰ ਰਹੇ ਹੈਗੇ। ਤਾਂ ਤੁਹਾਨੂੰ ਅੰਦਰ ਦਿਖਾਉਂਦੇ ਆ ਨਾ। ਇੱਥੇ ਬ੍ਰਹਮ ਗਿਆਨੀ ਸੰਤ ਚਾਂਦੀ ਰਾਮ ਜੀ ਰਹਿੰਦੇ ਸੀਗੇ, ਚਾ ਚਾਂਦੀ ਰਾਮ ਸਿੰਘ ਜੀ ਤੇ ਮਾਤਾ ਕਿਸ਼ਨ ਕੌਰ ਜੀ ਰਹਿੰਦੇ ਸੀਗੇ। ਤੇ ਹੁਣ ਇੱਥੇ ਬਾਬਾ ਕਿਸ਼ਨ ਸਿੰਘ ਜੀ ਉਹ ਸੇਵਾ ਕਰ ਰਹੇ ਤੇ ਇੱਥੇ ਹੀ ਰਹਿੰਦੇ। ਤੇ ਇੱਥੇ ਨਿਸ਼ਾਨ ਸਾਹਿਬ ਵੀ ਲੱਗਾ ਹੋਇਆ, ਗੁਰਦੁਆਰਾ ਸਾਹਿਬ ਵੀ ਹੈ। ਤਾਂ ਇੱਥੇ ਇੱਕ ਗੁਫਾ ਹੋਰ ਹੈਗੀ ਜਿਹੜੀ ਕਿ ਇਸ ਵਕਤ ਉਹ ਪੂਰੀ ਤਰ੍ਹਾਂ ਬੰਦ ਹੈ, ਉਹਨੂੰ ਤਾਲੇ ਲੱਗੇ ਹੋਏ ਆ। ਤੇ ਉੱਪਰ ਇੱਥੇ ਨਿਸ਼ਾਨ ਸਾਹਿਬ ਵੀ ਹੈ ਤੇ ਇੱਕ ਝੰਡਾ ਵੀ ਲੱਗਿਆ ਹੋਇਆ ਖਾਲਸਾ ਰਾਜ ਦਾ। ਤਾਂ ਇੱਥੇ ਬਿਲਕੁਲ ਉੱਪਰ ਇੱਕ ਝੰਡਾ ਵੀ ਲੱਗਿਆ ਹੋਇਆ, ਜਿਹੜਾ ਕਿ ਬਾਬਾ ਜੀ ਕਹਿੰਦੇ ਸੀ ਕਿ ਸਿੱਖ ਰਾਜ ਵੇਲੇ ਦਾ ਇਹ ਝੰਡਾ ਹੈਗਾ। ਹਵਾ ਨਹੀਂ ਚੱਲਦੀ ਇਸ ਵੇਲੇ, ਪਤਾ ਨਹੀਂ ਲੱਗ ਰਿਹਾ ਪੂਰਾ। ਇਹਦੇ ਵਿੱਚ ਇੱਕ ਰੰਗ ਭਗਵਾ, ਇੱਕ ਪੀਲਾ, ਇੱਕ ਲਾਲ ਤੇ ਇੱਕ ਨੀਲਾ। ਤੇ ਬਿਲਕੁਲ ਇਹ ਟੌਪ ਦੇ ਉੱਪਰ ਲੱਗਿਆ ਹੋਇਆ। ਆਸੇ-ਪਾਸੇ ਦੇਖੋਗੇ ਤਾਂ ਸਾਰੇ ਇਹ ਪਹਾੜ ਹੀ ਹੈਗੇ, ਜਿੱਧਰ ਵੀ ਦੇਖੋਗੇ ਤੇ ਪਹਾੜ ਹੀ ਪਹਾੜ ਹੈ, ਕੱਚੇ ਪਹਾੜ ਹੈਗੇ ਪੰਜਾਬ ਦੇ ਵਿੱਚ।